ਗੋਰਿਆਂ ਨੇ ਨਿਊਜ਼ੀਲੈਂਡ ਦੇ ਵਿੱਚ ਸਿੱਖਾਂ ਦਾ ਨਗਰ ਕੀਰਤਨ ਰੋਕ ਲਿਆ। ਉਦੋਂ ਬਾਅਦ ਨਗਰ ਕੀਰਤਨ ਦੇ ਅੱਗੇ ਖੜ ਕੇ ਜਿਹੜਾ ਡਾਂਸ ਕਰਨ ਲੱਗ ਪਏ। ਦੋਸਤੋ, ਇਹ ਕੀ ਘਟਨਾ ਹੋਈ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਜਾਣਦੇ ਹੋ ਵੀ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ ਸਾਡੇ ਗੁਰੂਆਂ ਦੇ, ਛੋਟੇ ਸਾਹਿਬਜ਼ਾਦਿਆਂ ਦੇ, ਹੈ ਨਾ? ਤਾਂ ਉਹਨਾਂ ਦੀ ਯਾਦ ਦੇ ਵਿੱਚ ਲੈ ਕੇ ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ ਆ ਜਿਹੜਾ ਸਿੱਖਾਂ ਨੇ ਇੱਕ ਨਗਰ ਕੀਰਤਨ ਕੱਢਿਆ, ਜਿਹਦੇ ਵਿੱਚ ਪੂਰੀ ਤਰ੍ਹਾਂ ਸਜਾਵਟ ਕੀਤੀ ਗਈ ਤੇ ਜਿੰਨਾ ਵੀ ਉੱਥੋਂ ਦਾ ਸਿੱਖ ਭਾਈਚਾਰਾ ਸੀ ਉਸ ਨਗਰ ਕੀਰਤਨ ਦੇ ਵਿੱਚ ਮੌਜੂਦ ਸੀਗਾ। ਪਰ ਜਾਂਦੇ ਜਾਂਦੇ ਇੱਕ ਅਜਿਹੀ ਘਟਨਾ ਵਾਪਰੀ ਜਿਹਦੇ ਵਿੱਚ ਨਿਊਜ਼ੀਲੈਂਡ ਦੇ ਕੁਝ ਲੋਕ ਇਕੱਠੇ ਹੋਏ। ਉਸ ਤੋਂ ਬਾਅਦ ਸਿੱਖਾਂ ਦੇ ਨਗਰ ਕੀਰਤਨ ਦੇ ਅੱਗੇ ਥੋੜੀ ਜਿਹੀ ਹੁੱਲੜਬਾਜ਼ੀ ਕਰਨ ਲੱਗ ਪਏ। ਹੁਣ ਬੜੇ ਲੋਕ ਕਹੀ ਜਾਂਦੇ ਆ ਵੀ ਇੱਥੇ ਸਿੱਖਾਂ ਦੀ ਗਲਤੀ ਆ ਜਾਂ ਨਿਊਜ਼ੀਲੈਂਡ ਵਾਲਿਆਂ ਦੀ ਗਲਤੀ ਹੈਗੀ। ਤਾਂ ਦੋਸਤੋ, ਆਪਾਂ ਉਹਦੇ ਬਾਰੇ ਦੱਸ ਦਈਏ ਵੀ ਇਹਦੇ ਵਿੱਚ ਇਹ ਵੀ ਕਹਿ ਰਹੇ ਆ ਵੀ ਸਿੱਖਾਂ ਨੇ, ਕੁਝ ਸਿੱਖਾਂ ਨੇ, ਗੈਰ ਸਿੱਖਾਂ ਨੇ ਜਿਹੜੀ ਹੁੱਲੜਬਾਜ਼ੀ ਕੀਤੀ ਸੀ, ਤਾਂ ਕਰਕੇ ਜਿਹੜਾ ਨਿਊਜ਼ੀਲੈਂਡ ਦੇ ਮੂਲ ਨਿਵਾਸੀ ਨੇ ਉੱਥੋਂ ਦੇ, ਉਹਨਾਂ ਲੋਕਾਂ ਨੂੰ ਜਿਹੜਾ ਇਕੱਠਾ ਹੋਣਾ ਪਿਆਗਾ। ਆਪਾਂ ਵੀ ਜਾਣਦੇ ਹਾਂ, ਜਦੋਂ ਕੋਈ ਪੰਜਾਬ ਦੇ ਵਿੱਚ ਪ੍ਰਵਾਸੀ ਵੱਲੋਂ ਕੋਈ ਵੀ ਹਰਕਤ ਕੀਤੀ ਜਾਂਦੀ ਹੈ ਤਾਂ ਸਾਰੇ ਪੰਜਾਬੀਆਂ ਜਿਹੜੇ ਆਪਾਂ ਇਕੱਠੇ ਹੋ ਜਾਂਦੇ ਤੇ ਉਦੋਂ ਬਾਅਦ ਇੱਕੋ ਮੰਗ ਰੱਖਦੇ ਆਂਗੇ ਵੀ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢੋ। ਕੁਝ ਟਾਈਮ ਪਹਿਲਾਂ ਕੈਨੇਡਾ ਦੇ ਵਿੱਚ ਵੀ ਆਪਾਂ ਵੀਡੀਓ ਸੋਸ਼ਲ ਮੀਡੀਆ ਤੇ ਵੇਖਿਆ ਸੀ, ਬਹੁਤ ਜ਼ਿਆਦਾ ਵਾਇਰਲ ਹੋਈਆਂ ਸੀ। ਉੱਥੇ ਵੀ ਜਿਹੜਾ ਕਈ ਆਪਾਂ ਕਹਿ ਦਈਏ ਇੱਕ ਔਰਤ ਦੀ ਵੀਡੀਓ ਜਦੋਂ ਵਾਇਰਲ ਹੋਈ ਸੀ, ਉਹਨੇ ਕਿਹਾ ਸੀ ਵੀ ਇੰਡੀਅਨ ਜਿਹੜੇ ਉਹ ਵਾਪਸ ਮੁੜ ਜਾਓ, ਗੋ ਇੰਡੀਅਨ ਬੈਕ ਟੂ, ਹੈ ਨਾ, ਪੰਜਾਬ ਜਾਂ ਇੰਡੀਆ, ਉਹਨਾਂ ਨੇ ਇਦਾਂ ਕਿਹਾ ਸੀਗਾ। ਤੇ ਦੋਸਤੋ, ਹੋਰ ਗੱਲ ਦੱਸ ਦਈਏ ਵੀ ਅਮਰੀਕਾ ਦੇ ਵਿੱਚ ਵੀ ਜਿਹੜਾ ਇਹ ਸਿਲਸਿਲਾ ਉਹ ਚੱਲ ਰਿਹਾ ਵੀ ਭਾਰਤ ਦੇ ਲੋਕਾਂ ਨੂੰ ਜਿਹੜਾ ਇੱਥੋਂ ਹੈ ਨਾ ਕੱਢਿਆ ਜਾਵੇ, ਬੜੇ ਤਾਂ ਜਿਹੜੇ ਡਿਪੋਰਟ ਵੀ ਕੀਤੇ ਨੇ, ਹੈ ਨਾ। ਹੁਣ ਕੁਝ ਲੋਕ ਇਹ ਤੇ ਇਹੀ ਮੁੱਦਾ ਉਠਾ ਰਹੇ ਨੇ ਵੀ ਉੱਥੇ ਵੀ ਜਿਹੜੀ ਇਹੀ ਗੱਲਬਾਤ ਹੋਈ ਆ ਨਿਊਜ਼ੀਲੈਂਡ ਦੇ ਵਿੱਚ ਵੀ ਸਿੱਖਾਂ ਦੇ ਜਿਹੜਾ ਵਿਰੋਧ ਕੀਤਾ ਨਿਊਜ਼ੀਲੈਂਡ ਦੇ ਲੋਕਾਂ ਨੇ, ਵੀ ਉਹਨਾਂ ਨੂੰ ਕਿਹਾ ਹੈਗਾ ਵੀ ਇੱਥੋਂ ਜਿਹੜੇ ਵਾਪਸ ਚਲੇ ਜਾਓ, ਇਹ ਸਾਡਾ ਨਿਊਜ਼ੀਲੈਂਡ ਆ, ਇਹ ਤੁਹਾਡਾ ਜਿਹੜਾ ਇੰਡੀਆ ਨਹੀਂ ਹੈਗਾ, ਵੀ ਮਨ ਆਈਆਂ ਤੁਸੀਂ ਇੱਥੇ ਹਰਕਤਾਂ ਕਰੋ ਜਾਂ ਕੁਝ ਵੀ ਕਰੋ। ਪਰ ਇੱਥੇ ਆਪਾਂ ਕਹਿ ਦਈਏ ਸਿੱਖਾਂ ਦਾ ਕੋਈ ਵੀ ਕਸੂਰ ਨਹੀਂ ਹੈਗਾ, ਸਿਰਫ ਆਪਣੇ ਗੁਰੂਆਂ ਨੂੰ ਲੈ ਕੇ ਸਾਡੇ ਸਿੱਖ ਸੀ ਜਿਹੜੇ ਉੱਥੇ ਇੱਕ ਨਗਰ ਕੀਰਤਨ ਕੱਢ ਰਹੇ ਸੀਗੇ ਤੇ ਉਹਦੇ ਵਿੱਚ ਪੂਰੀ ਤਰ੍ਹਾਂ ਸ਼ਾਂਤਮਈ ਜਿਹੜਾ ਉਹ ਨਗਰ ਨਗਰ ਕੀਰਤਨ ਸੀ ਉਹ ਚੱਲ ਰਿਹਾ ਸੀਗਾ। ਸਾਡੇ ਸਾਰੇ ਪੰਜਾਬੀ ਭਾਈਚਾਰੇ ਜਾਂ ਹਿੰਦੂ ਭਾਈਚਾਰਾ, ਹੋਰ ਜਿੰਨੇ ਵੀ ਇੰਡੀਅਨ ਸੀ, ਤਕਰੀਬਨ ਉਹ ਨਗਰ ਕੀਰਤਨ ਦੇ ਵਿੱਚ ਸਾਰੇ ਮੌਜੂਦ ਸੀਗੇ। ਪਰ ਜਿਹੜੇ ਇਹ ਗੋਰਿਆਂ ਨੇ ਇਹ ਹਰਕਤ ਕੀਤੀ ਆ ਨਿਊਜ਼ੀਲੈਂਡ ਦੇ ਵਿੱਚ, ਅੱਗੇ ਖੜ ਗਏ ਉਸ ਨਗਰ ਕੀਰਤਨ ਦੇ ਤੇ ਉਦੋਂ ਬਾਅਦ ਆਪਣਾ ਜਿਹੜਾ ਜੋ ਵੀ ਉਹਨਾਂ ਦਾ ਗੀਤ ਸੀਗਾ, ਹੋ ਸਕਦਾ ਨਿਊਜ਼ੀਲੈਂਡ ਦਾ ਕੋਈ ਨੈਸ਼ਨਲ ਐਂਥਮ ਹੋਵੇ ਜਾਂ ਵੈਸੇ ਕੋਈ ਗੀਤ ਗਾ ਰਹੇ ਹੋਣ, ਉਹ ਉਹ ਜਿਹੜਾ ਉਹਨਾਂ ਨੇ ਗਾਣਾ ਸਟਾਰਟ ਕਰਤਾ ਤੇ ਨੀਲੀਆਂ ਸ਼ਰਟਾਂ ਤਕਰੀਬਨ ਸਾਰਿਆਂ ਨੇ ਪਾਈਆਂ ਹੋਈਆਂ ਸੀਗੀਆਂ ਤੇ ਆ ਨਗਰ ਕੀਰਤਨ ਦੇ ਅੱਗੇ ਖੜ ਕੇ ਨਗਰ ਕੀਰਤਨ ਤੇ ਹਾਲਾਂਕਿ ਜਿਹੜੇ ਸਿੱਖ ਸਿੱਖ ਗੁਰਬਾਣੀ ਚੱਲ ਰਹੀ ਸੀਗੀ, ਸਿੱਖਾਂ ਦੇ ਗੀਤ ਚੱਲ ਰਹੇ ਸੀ, ਪਰ ਉਹਨਾਂ ਨੇ ਜਿਹੜੇ ਆਪਦੇ ਆਪਦਾ ਜੋ ਗੀਤ ਸੀਗਾ ਉਹ ਗੁਣਗੁਣਾਉਣਾ ਸ਼ੁਰੂ ਕਰਤਾ, ਉੱਚੀ ਉੱਚੀ ਗਾਣ ਲੱਗ ਪਏ, ਨਾਲ ਹੀ ਜੋ ਵੀ ਉੱਥੋਂ ਦਾ ਡਾਂਸ ਸੀ ਉਹ ਕਰਨ ਲੱਗ ਪਏ।